ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਦੋ ਟਾਈਮ ਫਿਰ ਲੈ ਕੇ ਜਾਇਆ ਕਰੋ ਸੱਜਣੋ। ਸੋਏ ਸਵਾਏ ਨੂੰ ਦੋ ਟਾਈਮ ਜ਼ਰੂਰ ਚੋਇਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ ਤੇ ਜਿਹੜਾ ਗੱਭਣ ਡੰਗਰ ਉਹਨੂੰ ਪਸ਼ੂ ਨੂੰ ਟਿੱਪ ਕੇ ਸੱਜਣੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਲੇ ਵਾਲਾ ਪੁਲ ਤੇ ਨੇੜੇ ਫਤਿਹਗੜ੍ਹ ਚੂੜੀਆਂ ਰਹਿ ਗਿਆ ਸੱਜਣੋ। ਜ਼ਿਲ੍ਹਾ ਇਹਨੂੰ ਪੈ ਜਾਂਦਾ ਗੁਰਦਾਸਪੁਰ ਤੇ ਤਹਿਸੀਲ ਆ ਗਈ ਬਟਾਲਾ। ਫੌਜੀ ਫਾਰਮ ਤੇ ਸੱਜਣੋ ਪਹੁੰਚੇ ਆ ਤੇ ਵਧੇਰੇ ਜਾਣਕਾਰੀ ਫੌਜੀ ਉਹਨਾਂ ਤੋਂ ਲੈ ਕੇ ਕਰਦੇ ਆ ਸਾਂਝੀ। ਬਾਕੀ ਬਣੇ ਰਹੋ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਕਾਇਮ ਸਿੱਧਾ।
ਸਤਿ ਸ਼੍ਰੀ ਅਕਾਲ ਸੇਠ ਸਾਹਿਬ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ।
ਪਹਿਲਾਂ ਐਡਰੈਸ ਕਰੀਏ ਨੋਟ।
ਡਰੈਸ ਮਾਲੇਵਾਲ ਦਾ ਪੁਲ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ।
ਹਾਂਜੀ
ਫਤਿਹਗੜ੍ਹ ਚੂੜੀਆਂ ਆਪਾਂ ਨੂੰ ਇੱਥੇ 4-5 ਕਿਲੋਮੀਟਰ ਆ ਅੰਮ੍ਰਿਤਸਰ ਆਪਾਂ ਨੂੰ 26 ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਡੇਰਾ ਬਾਬਾ ਨਾਨਕ ਵੀ ਦਸ ਕੁ ਹੋਊਗਾ ਨਾ?
ਉਹ ਦਸ ਹਜ਼ਾਰਾਂ ਜੇ ਬਟਾਲਾ ਵੀ
ਹਾਂਜੀ ਇੰਨਾ ਹੈਗਾ।
ਠੀਕ ਹੈ ਨਾ, ਠੀਕ ਹੈ ਜੀ।
ਪੰਜੀ ਛੱਬੀ ਆਪਾਂ ਨੂੰ। ਹਾਂਜੀ।
ਤੇ ਫੋਨ ਨੰਬਰ ਆਪਣਾ ਪਹਿਲਾਂ ਦੱਸੀਏ।
ਅੱਜ ਫੇਰ ਅੱਗੇ ਆਂਗੇ ਨਗੀਨੇ। 9879902905
ਠੀਕ ਆ, ਫੌਜੀ ਫਾਰਮ ਹਨਾ।
ਹਾਂਜੀ ਹਾਂਜੀ।
ਫੌਜੀ ਫਾਰਮ।
ਤੇ ਪਹਿਲਾ ਮਾਲ ਫਿਰ ਭਾਊ ਜੀ?
ਉਹ ਸਾਰਾ ਵੇਖ ਗਿਆ ਜੇ।
ਉਹਦੇ ਸ਼ੌਟ ਤੇ ਮਾਲ ਹਿਸਾਬ ਨਾਲ ਵੇਖ ਗਿਆ ਤੇ
ਅੱਛਾ,
ਹਾਂਜੀ।
ਅੱਧਾ ਕੁ ਘੰਟੇ ਲੱਗਾ।
ਵੀਡੀਓ ਕਿੰਨੀ ਕੁ ਚੱਲ ਗਈ ਆ?
ਵੀਡੀਓ ਬੜੀ ਚੱਲ ਪਈ ਆ।
ਵੀਡੀਓ ਵੀਡੀਓ ਤਾਂ ਕੋਈ ਛੇ ਸੱਤ ਸੌ ਬੰਦੇ ਵੇਖੀ ਜੇ।
6-700?
ਹਾਂਜੀ।
ਹਾਂਜੀ ਹਾਂਜੀ।
ਨਹੀਂ ਜੀ, 4000 ਦੇ ਲਾਗੇ ਚੱਲ ਗਈ ਜੀ।
ਅੱਛਾ।
4000 ਠੀਕ ਹੈ।
ਸ਼ਾਰਟ ਥੋੜਾ ਚੱਲ ਗਿਆ। ਹਾਂ ਜੀ, ਤੁਹਾਡੇ ਇੰਸਟਾਗ੍ਰਾਮ ਤੇ ਲੱਖ ਲੱਖ ਵੀਡੀਓ ਚੱਲ ਗਈ ਆ, ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਲੱਖ ਲੱਖ ਚੱਲ ਗਈ ਆ।
ਠੀਕ ਹੈ। ਠੀਕ ਹੈ।
ਫੌਜੀ ਸਾਹਿਬਾਂ ਦਾ ਫੋਨ ਹੀ ਬੜਾ ਆਇਆ।
ਤੁਹਾਨੂੰ ਪਤਾ ਬਾਕੀ ਰੇਟ ਆਪਣੇ
ਹਾਂਜੀ ਹਾਂਜੀ।
ਬਾਕੀ ਆਪਣਾ ਨਹੀਂ, ਇਹਨਾਂ ਸੰਗਤ ਦਾ ਸੰਯੋਗ ਆ।
ਨਾਰਮਲ ਹੁੰਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੇ ਸੰਯੋਗ ਦਿੰਦੀ, ਪਿਆਰ ਕਰਦੀ ਤੇ ਵੀਡੀਓ ਚੱਲਦੀ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਪਾਂ ਇਹਨਾਂ ਦੇ ਨਾਲ ਆ,
ਹਾਂਜੀ।
ਹਾਂਜੀ।
ਸੰਗਤ ਦੇ ਸੰਯੋਗ।
ਇਹਦਾ ਪਿਆਰ ਨਾਲ ਹੀ ਇੰਨਾ ਮਾਲ ਵੱਧਾ ਜਾਂਦਾ ਸੰਯੋਗ ਨਾਲ ਹੀ।
ਬਸ ਬਾਜੀ ਚਲੋ,
ਹਾਂਜੀ ਹਾਂਜੀ।
ਆਪਣੇ ਬਾਕੀ ਭਾਅ ਜਾਇਜ਼ ਹੁੰਦੇ ਆ ਨਿੱਕੇ ਨਿੱਕੇ ਭਾਅ ਹੁੰਦੇ ਆ ਤੇ ਜਾਨਵਰ ਆਪਣੇ ਕੋਲ ਅੱਜ ਵੀ 10 ਹੈਗੇ ਆ।
ਬਿਲਕੁਲ ਬਿਲਕੁਲ ਜੀ। ਅੱਛਾ ਜੀ,
ਦੋ ਝੋਟੀਆਂ ਇੱਕ ਮੋਹਰਾ ਦੀ ਇੱਕ ਨੀਲੀ ਦੀ।
ਠੀਕ ਹੈ ਜੀ,
ਤੇ ਭਾਅ ਨਿੱਕੇ ਨਿੱਕੇ ਆ ਤੇ ਵੀਰਾਂ ਨੂੰ ਰਿਕਵੈਸਟ ਆ ਜਿਹੜੀਆਂ ਗੱਬਣਾ ਉਹ ਇੱਥੋਂ ਪਾਸ ਕਰਕੇ ਖੜੋ।
ਬਿਲਕੁਲ, ਹਾਂ
ਨਹੀਂ ਜਿਹੜਾ ਕੋਈ ਵੀਰ ਭਰਾ ਦੂਰ ਦਰਾਡੇ ਆ ਵੀਡੀਓ ਕਾਲ ਤੇ ਆਪਣੀਆਂ ਪਾਸ ਕਰਾ ਲਓ ਚਵਾ ਲਓ।
ਬਿਲਕੁਲ
ਆਪ ਇੱਥੋਂ ਤਸੱਲੀ ਕਰਕੇ ਖੜਿਆ ਕਰੋ ਕਿਉਂਕਿ ਆਪਾਂ ਵੀ ਰੁਪਈਏ ਦੇ ਕੇ ਲਿਆਏ ਆ ਤੇ ਜਿਹੜੇ ਵੀਰ ਭਰਾ ਭਰਾ ਨੇ ਲੈਣੀ ਆ ਉਹਨੇ ਰੁਪਈਏ ਦੇ ਕੇ ਖੜਨੀ ਆ।
ਬਿਲਕੁਲ ਜੀ।
ਹਾਂਜੀ ਕਰੀਏ ਸ਼ੁਰੂ ਫਿਰ।
ਚਲੋ ਜੀ, ਚਲੋ ਕਰੀਏ ਜੀ। ਇਹ
ਪਹਿਲੇ ਝੋਟੀ ਆ ਚਾਰ ਦੰਦ ਕੱਟੀ ਪਿਓਰ ਨਹੀਂ ਦੀ ਚਾਰ ਦੰਦ।
ਚਾਰ ਦੰਦ ਹੈ ਜੀ, ਪਿਓਰ ਨੀਲੀ ਦੀ ਝੋਟੀ ਆ ਗਈ ਹਨਾ।
ਹਾਂਜੀ।
ਦਿਨ ਕਿੰਨੇ ਕੁ ਰਹਿ ਗਏ ਬਾਈ ਜੀ?
ਦੇਣੇ ਦੇ ਬਾਈ ਜੀ ਘੱਟੋ ਘੱਟ ਵੀ ਕੱਟੀ ਲੈ ਜੂ 12 13 ਤੇ ਪੂਰੀਆਂ ਨਿਸ਼ਾਨੀਆਂ ਵੇਖ ਲਓ ਚੌਵੇਂ ਪੈਰ ਧੋਤੇ ਬੱਗੀ ਨਾਸ।
ਨਾ ਬਿਲਕੁਲ ਬਿਲਕੁਲ।
ਸਾਰੀਆਂ ਨਿਸ਼ਾਨੀਆਂ ਹੈ।
ਵੀਰਾਂ ਦੀ ਡਿਮਾਂਡ ਬਹੁਤ ਹੀ ਫੋਨ ਕਰਦੇ ਝੋਟੀਆਂ ਲਿਆ ਕੇ ਦਿਓ। ਅੱਗੇ ਜਿਹੜੀ ਬੂਰੀ ਮਈ ਉਦਣ ਆਪਾਂ ਜਿਹੜੀ ਵੇਖੀ ਵੀਡੀਓ ਤੋਂ ਪਹਿਲਾਂ ਹੀ ਉਹਦਾ ਬਹੁਤ ਜ਼ਿਆਦਾ ਫੋਨ ਆਇਆ ਏ।
ਹੂੰ। ਹਾਂ। ਅੱਛਾ ਅੱਛਾ ਜੀ।
ਹਾਂਜੀ।
ਲਓ ਜੀ ਸੱਜਣੋ।
ਤੇ ਕੱਟੀ ਗਾਵਾਂ ਵਾਲਾ ਹਿਸਾਬ ਹੀ ਆ, ਠੰਡੀ ਗਈ ਨਹੀਂ ਗਿਆ ਨਾ ਕੋਈ ਹਿਸਾਬ ਹੀ ਨਹੀਂ।
ਵਾਹ ਵਾਹ, ਬਹੁਤ ਸੋਹਣਾ ਥਣ ਲੇਵਾ ਤਿਆਰ ਕਰਨ ਦੀ ਆ। ਦੇਨ ਅਜੇ 8 ਤੋਂ 10 ਖੜ ਸਕਦੀ ਨਾ।
12 13 ਦਿਨ ਕੱਟ ਸਕਦੀ 12
ਹੂੰ।
ਵੇਖ ਲਓ ਬੰਦੇ ਦੇ ਸਿਰ ਸਿਰ ਕੱਟੀ ਆ ਚਾਰ ਦੰਦ ਪਹਿਲਣ। ਐਡੀ ਕੱਟੀ ਹਾਂਜੀ।
ਨਹੀਂ ਪੂਰੀ ਜਵਾਨ ਹੈ ਜੀ, ਪੂਰੀ ਹਾਈਟ ਆ।
ਵੱਡੀ ਝੋਟੀ ਆ। ਤੇ ਵੇਖ ਲਓ ਝੋਟੀ ਕਿੱਦਾਂ ਦਾ ਥਣ ਥੁਣ ਕਰਮਾਂ ਵਾਲੀ ਪਹਿਲਣ ਕੱਟੀ ਤਿਆਰ ਕਰਦੀ।
ਬਿਲਕੁਲ ਜੀ ਬਿਲਕੁਲ। ਥਾਨ ਚੰਗਾ ਬਣਾਊਗੀ ਹਨਾ।
ਹਾਂਜੀ।
ਲਓ ਸੱਜਣੋ, ਨੇੜ ਤੋਂ
ਬਾਕੀ ਆਪਣੇ ਰੇਟ ਜਾਇਜ਼ ਹੁੰਦੇ ਆ ਇੱਕ ਹੱਡੀ ਵਾਲੀ ਝੋਟੀ ਆ ਵੇਖ ਲਓ ਐ ਜਮਾ ਵਰਕ ਕਰ ਗਈ ਆ।
ਅਜੇ ਲਾਇਓ ਮੜਿਆ। ਵਾਹ।
ਇੱਧਰ ਲਾ ਕੇ ਕੈਮਰਾ ਲਿਆਇਓ। ਚਮੜੀ ਵੇਖੋ ਇਹਦੀ।
ਹਾਂਜੀ। ਬਾਕੀ ਚੜਾਈ ਚੁੜੀ ਬੜੀ ਝੋਟੀ ਦੀ ਹਨਾ।
ਬੜੀ ਝੋਟੀ ਸਪਾਈਆਂ ਸਿੰਗੀ ਬਹੁਤ ਚੰਗੀ ਲੱਗੀ ਹੈ ਹਾਂਜੀ।
ਬਿਲਕੁਲ ਚੰਗੀ ਝੋਟੀ। ਤੇ ਰੇਟ ਇਹਦਾ ਭਾਊ ਜੀ?
ਰੇਟ ਆਪਣਾ ਬਿਲਕੁਲ ਜਾਇਜ਼ ਹੁੰਦਾ ਜੀ।
ਆਪਾਂ ਰੇਟ ਜਾਇਜ਼ ਕਰ ਦੇਣਾ।
ਹਾਂ।
ਕੋਈ ਬਾਹਰ ਢਾਈ ਮੰਗਣ ਡਿਆ ਕੋਈ ਪੰਜ ਮੰਗਣ ਡਿਆ ਕੋਈ ਦੋ ਕੋਈ ਡੇਢ ਇੱਥੇ ਕੋਈ ਦੋ ਨਹੀਂ ਕੋਈ ਡੇਢ ਨਹੀਂ ਕੋਈ ਇੱਕ ਨਹੀਂ।
ਹਾਂ।
ਪਚਾਸੀ ਹਜ਼ਾਰ ਦੀ ਦੇ ਦਈਏ ਪਰ ਦਿੰਦਾ ਤੇ ਨਹੀਂ ਕੋਈ ਏਡੀ ਝੋਟੀ।
ਨਹੀਂ ਦੇਣੀ ਕਿ ਨਹੀਂ, ਪੱਕੀ ਗੱਲ ਹੈ।
ਹਾਂਜੀ।
ਚੱਲ ਦੋ ਛੱਡ ਦਿਓ।
ਚਲੋ ਬਿਆਸੀ ਹਜ਼ਾਰ ਦੀ ਝੋਟੀ ਦੇ ਦਿਆਂਗੇ ਤੁਹਾਡੇ ਕਰਕੇ।
ਤਿੰਨ ਹੀ ਛੱਡ ਦੇਣਾ ਹੈ।
ਹਾਂਜੀ।
ਤਿੰਨ ਹੀ ਛੱਡ ਦਈਏ।
ਤਿੰਨ ਹੀ ਛੱਡ ਦਈਏ।
ਚਲੋ ਠੀਕ ਆ, ਸਹੀ ਆ, ਜਾਇਜ਼ ਹੈ।
ਹਾਂ ਨਹੀਂ ਕਰ ਦਈਏ। ਹਾਂ ਨਹੀਂ ਝੋਟੀ 75000 ਦੀ ਦੇ ਹੀ ਦੇਣੀ ਹੈ।
75 ਦੀ
75 ਦੀ ਜਾਨ ਦਾਂਗੇ।
ਤੂੰ ਤਾਂ ਮੁਫਤ ਕਰਤੀ ਸੀ ਆਈਆ
ਆ ਮੁਕਤੀ ਕਰਦੀ ਅੱਜ।
ਪੱਕੀ।
ਮੇਲਾ ਲੁੱਟ ਲਓ ਜਿਹੜੇ ਭਰਾ ਕੋ ਲੁੱਟਿਆ ਜਾਂਦਾ।
ਵੇ ਵੇਖੀ ਕਿਤੇ ਘਰੋਂ ਰੋਟੀ ਨਹੀਂ ਮਿਲਣੀ, ਜ਼ਿਆਦਾ ਘਾਟਾ ਪਾਇਆ ਤੇ
ਕੋਈ ਗੱਲ ਨੀ ਅੱਜ ਚੱਲਣ ਦੇ ਕਿਸੇ ਚ ਵੱਧ ਕਿਸੇ ਚ ਘੱਟ।
ਘਾਟਾ ਨਾ ਪਾਈ ਸੱਜਣਾ, ਪੱਕੀ ਗੱਲ ਆ।
ਨਹੀਂ ਪੈਂਦਾ ਘਾਟਾ ਕੋਈ ਨਹੀਂ। ਪੱਕੀ ਗੱਲ ਆ।
ਚੱਲ ਫਿਰ ਠੀਕ ਆ, ਜਾਣ ਦੇ।
75 ਚੋਂ ਜਿਹੜਾ ਵੀਰ ਭਰਾ ਆਊ ਖੁਸ਼ੀ ਨਾਲ 200 ਰੁਪਿਆ ਛੋਟ ਹੋਊਗੀ।
ਵਾਹ ਵਾਹ ਵਾਹ।
ਹਾਂਜੀ।
ਲਓ ਸੱਜਣੋ, 75000 ਦੀ ਫਿਰ ਤੁਹਾਨੂੰ ਪਤਾ ਏ ਏਡੀਆਂ ਏਡੀਆਂ ਤੇ ਸਵਾ ਸਵਾ ਲੱਖ ਦੀਆਂ ਵੇਚੀ ਜਾਂਦੀਆਂ ਜੇ ਸੂਈਆਂ ਅੰਤ ਤੇ।
ਗਾੜੀ ਚਾ ਹਾਂਜੀ ਹਾਂਜੀ। ਇਹ ਚੀਜ਼ ਨਹੀਂ ਲੱਭਦੀ ਮਾਲ ਜਿਹੜੀ ਇਹ ਨ- ਨ- ਹੈਗੀ ਹੈ ਨਾ ਨੀਲੀ ਦੀ ਇਹ ਥੋੜੀ ਚੀਜ਼ ਘੱਟ ਲੱਭਦੀ ਆ।
ਨਹੀਂ ਲੱਭਦੀ, ਪੱਕੀ ਗੱਲ ਹੈ।
ਹਾਂਜੀ। ਗਾੜੀ ਆ ਗਈ ਪਹਿਲਣ ਕੱਟੀ ਚਾਰ ਦੰਦ ਇਹ ਵੀ ਜਮਾਂ ਵਰਕਰ ਗਈ ਆ
ਲਓ ਜੀ,
ਠੀਕ ਆ
ਬ-
ਵਾਕਿਆ ਯਾਰ
ਜਾਣੇ ਪਿਆ ਇੱਕ ਮਿੰਟ। ਇਹ ਭਾਊ ਆ ਵੇਖ ਲਓ ਪਹਿਲਾਂ ਕੱਟੀਆਂ ਸਾਰਿਆਂ ਦੇ ਘਰ ਹੋਣਗੀਆਂ ਤੇ ਪਰ ਏਦਾਂ ਦੀ ਕੱਟੀ ਕਿਤੇ ਨਾ ਹੋਊਗੀ।
ਨਹੀਂ ਬਹਿਣ ਦਿੰਦੀ, ਪਹਿਲਾਂ ਨਹੀਂ ਬਹਿਣ ਦੇਣਾ ਜੀ, ਇਸ ਤਰ੍ਹਾਂ ਹੱਥ ਨਹੀਂ ਜੋ ਲਾਉਣ ਦੇਣੇ।
ਪਹਿਲਾਂ ਕੱਟੀ
ਸੀਲ ਬੜੀਆਂ ਕੱਟੀਆਂ ਲਿਆਂਦੀਆਂ ਲੱਭ ਗਈ
ਹਾਂਜੀ ਹਾਂਜੀ। ਇਹ ਤੁਹਾਨੂੰ ਪਤਾ ਫੌਜੀ ਮਾਲ ਫੌਜੀ ਫਾਰਮ ਦਾ ਮਾਲ ਬਹੁਤ ਚੰਗਾ ਹੁੰਦਾ ਹੈ ਹਾਂਜੀ ਹਾਂਜੀ।
ਬੜਾ। ਬਿਲਕੁਲ ਬਿਲਕੁਲ ਜੀ।
ਪਹਿਲਾਂ ਕੱਟੀ ਵੇਖ ਲਓ ਚਾਰ ਦੰਦ ਕੱਟੀ ਆ।
ਚਾਰ ਦੰਦ ਆ।
ਹਾਂਜੀ ਹਾਂਜੀ।
ਅੱਛਾ,
ਚਾਰ ਚਾਰ ਦੰਦ ਕੱਟੀਆਂ ਪਹਿਲਣਾ।
ਵਾਕਿਆ ਯਾਰ ਚੀਜ਼ਾਂ ਬਹੁਤ ਖਰੀਆਂ।
ਬੰਦ ਬੰਦ।
ਬਾਬਾ ਫੋਨ ਚੁੱਕ।
ਲਓ ਜੀ ਸੱਜਣੋ, ਕੱਟੀ ਵਾਕਈ ਇਹ ਵੀ ਖਰੀ ਆ। ਤੇ ਰੇਟ ਇਹਦਾ ਜਾਇਜ਼ ਹੀ ਹੋਊਗਾ।
ਇਹਦਾ ਵੀ ਜਾਇਜ਼ ਇਹਦਾ ਕੋਈ ਲੱਖ ਨਹੀਂ ਕੋਈ ਇੱਕ ਪੰਜ ਨਹੀਂ ਇਹ ਵੀ ਕੱਟੀ 80 ਦੀ ਦੇ ਦਈਏ।
ਕਿੰਨਾ ਜੀ? ਹਾਂਜੀ, 80 ਦੀ।
ਹਾਂਜੀ।
ਆ ਪਿੱਛੇ ਲੈ ਜੇ ਕੈਮਰਾ ਜੀ।
ਅੱਛਾ,
ਵਿਖਾਇਓ।
ਲਓ ਜੀ।
ਵੇਖ ਲਓ ਬਾਹਲੀ ਚੰਗੀ ਰਹੀ ਹੈ ਬਾਨੇ ਦਿਨ 20 ਲਊ ਕੱਟੀ ਤੇ ਵੇਖ ਲਓ ਕਿੱਥੇ ਕਿੱਥੇ ਲੱਗਾ ਆਰਡਰ ਕੱਟੀ ਨੂੰ।
ਹੂੰ। ਵਾਕਿਆ ਹੀ ਸਫਾਈਆਂ ਬੜੀਆਂ ਕੱਟੀ ਹਨਾ।
ਸਫਾਈਆਂ ਕਿ ਫਿਰ ਇਦਾਂ ਇਦਾਂ ਬਹਿਣ ਨਹੀਂ ਦਿੰਦੀ ਕੋਈ।
ਥਾਣ ਵੇਖ ਲਓ ਕੱਟੀ ਨੂੰ।
ਦਿਨ 10 ਤੋਂ 12 15 ਵੀ ਖੜ ਸਕਦੀ ਆ 15 ਦਿਨ ਵੀ ਖੜ ਸਕਦੀ, ਬਾਕੀ ਬਣੂ ਚੰਗੀ।
ਹਾਂਜੀ।
ਝੋਟੀ ਵੇ
ਹਾਂਜੀ ਹਾਂਜੀ।
ਤੇ ਹਾਂ ਨਾ ਫਿਰ ਦੱਸੋ।
ਹਾਂ ਨਹੀਂ।
ਕੱਟੀ ਦੀ ਇਹ ਵੀ 80 85 ਦੀ ਆ, ਪਰ 75 ਦੀ ਦੇ ਦਈਏ।
ਅੱਛਾ। ਤੁਹਾਡੀ ਖੁਸ਼ੀ ਹੈ ਜੀ। ਹਾਂ ਨਹੀਂ।
ਹੋਰ ਕਰ ਦਈਏ ਮਾਨਤਾਨ
ਕਿੰਨਾ?
72 ਦੀ ਦੇ ਦਿਆਂਗੇ, 72 ਦੀ ਦੇ ਦਿਆਂਗੇ ਕੱਟੀ।
72 ਦੀ ਕੱਟੀ ਦੇ ਦਾਂਗੇ।
72 ਦੀ।
72 ਦੀ ਜਾਨ ਤਾਂ ਵੇਖ ਲਾ ਦੰਦਾ ਨਹੀਂ ਕੋ ਕੱਟੀ।
ਮੈਂ ਨਾ ਆਨੰਦ ਵੱਜ ਗਏ ਉਹ ਨਾ ਵੀ ਘਟਾਇਓ, ਜ਼ਿਆਦਾ ਨਾ ਘਟਾਇਓ ਕਿ ਜਾਇਜ਼ ਆ, ਜਾਇਜ਼
ਨਾ ਨਾ ਹੁਣ ਹਾਂਜੀ ਹਾਂਜੀ।
ਇੱਧਰ ਵੇਖਿਓ ਇਹਦਾ ਵਰਕ ਹੁੰਦਾ ਏਦਾਂ।
ਆ। ਹੂੰ।
ਆਪਣੇ ਜਾਇਜ਼ ਰੇਟ ਉਦਣ 12 14 ਡੰਗਰ ਪਾਏ, ਪਹਿਲੇ ਫੋਨ ਤੇ
ਨਹੀਂ ਠੀਕ ਹੈ।
ਤੇ ਆ ਵੇਖ ਲਓ ਭਾਵੇਂ ਕੱਟੀ ਆ, ਇਹ ਸੂਈ ਨਹੀਂ ਗੱਭਣ ਕੱਟੀ ਆ, ਜਿੱਦਾਂ ਕੋਈ ਵੀਰ ਥੱਲੇ ਮਰਜ਼ੀ ਬਹਿ ਜਾ ਕੱਟੀ
ਗਏ ਆ।
ਨਹੀਂ ਸਹੀ ਗੱਲ ਆ
ਦੇ।
ਦੂਜਾ ਸੂਆ ਵੱਛੀ ਆ ਜੀ।
ਵਾਕਈ।
ਪਹਿਲੇ ਨੇ ਵੱਛੀ ਨੇ ਦੁੱਧ ਚਵਾਇਆ 16 ਕਿਲੋ।
ਵੀੜ ਕੋਈ ਤੁਹਾਡੀ ਲੱਖ ਲੱਖ ਚੱਲ ਗਈ ਹੈ ਨਾ, ਜੇ ਮਾਲ ਚੰਗਾ ਦੇ।
ਹਾਂਜੀ ਹਾਂਜੀ।
ਲਓ ਜੀ ਲਓ। ਇਹ ਵੈੜ ਆ ਗਈ ਗੱਭਣ ਸੱਜਣੋ, ਹਨਾ?
ਪਹਿਲੇ ਨੇ ਵੱਛੀ ਨੇ ਚਵਾਇਆ ਦੁੱਧ 15 16 ਕਿਲੋ ਐਤਕਾ ਕੋਈ ਵੀਰ ਨਾਲ ਸੇਵਾ ਨਾਲ 20 ਚੋਲੇ 18 ਚੋਲੇ।
ਅੱਛਾ।
ਫੁੱਲ ਕੱਦ ਕਾਠ ਆ, ਸੋਹਣੀ ਬਰੀਡ ਵੱਛੀ ਦੀ ਚੰਗੀ ਆ, ਥਣ ਵੀ ਚੰਗਾ ਲੱਗਾ ਤੇ ਦੇ ਵੀ ਜਾਇਜ਼ ਦੇਣੀ ਆ।
ਹੂੰ। ਅੱਛਾ।
ਤੁਹਾਨੂੰ ਪਤਾ ਮਾਰਕੀਟ ਨਾਲੋਂ ਆਪਾਂ 20 20 30 30 ਹਜ਼ਾਰ ਡੰਗਰ ਆ ਦਈਦਾ।
ਪੱਕੀ ਗੱਲ ਹੈ।
ਹਾਂਜੀ। ਤੁਹਾਨੂੰ ਪਤਾ ਰੋਜ਼ 8 10 ਪਸ਼ੂ ਵੇਚੀਦੇ ਆ।
ਲਓ ਜੀ। ਵੇਚੀ ਦੇ ਵੇਚੀ ਦੇ। ਤੇ ਇਹਦਾ ਰੇਟ?
ਕੋਈ ਵੱਛੀ ਦਾ 60 ਨਹੀਂ, ਕੋਈ 65 ਨਹੀਂ, ਕੋਈ 55 ਨਹੀਂ।
ਅੱਛਾ।
ਹਾਂ ਨਾ ਇਹ ਵੱਛੀ ਦੇ ਦੇਣੀ ਤਿੰਨ ਘੱਟ 50 ਦੀ।
47 ਦੀ।
ਹਾਂਜੀ।
45 ਦੀ ਦੇ ਦਿਆਂਗੇ।
45
45 ਦੀ ਕਰ ਦਾਂਗੇ ਯਾਰ।
ਹਾਂਜੀ 45 ਤੋਂ ਮਾਨਤਾਨ ਕਰ ਦਿਆਂਗੇ।
44
43 ਦੀ ਦੇ ਦਿਆਂਗੇ ਤੁਹਾਡੇ ਆਖਣ ਤੇ ਹੀ।
43 ਦੀ ਦੇ ਦਾਂਗੇ
43
ਤੇ ਦਿੰਦਾ ਨਹੀਂ
43 ਦੀ।
ਵਾਹ ਵਾਹ, ਨਹੀਂ।
ਕੋਈ।
42 ਦੀ ਆ ਨਹੀਂ ਦੇ ਦਾਂਗੇ।
42 ਦੀ।
42 ਦੀ ਜਾਨ ਦਾਂਗੇ।
ਵਾਹ ਵਾਹ ਵਾਹ।
ਲਓ ਜੀ।
ਉਹ ਬਸ ਕਰੋ। ਵਾਹ, ਮੈਂ ਨਾ ਫਿਰ ਆਨੰਦ ਬੰਨਤੇ ਜਿਹਦੇ।
ਗਾੜੀ ਪਹਿਲਾਂ ਵੱਛੀ ਆ ਗਈ ਏ।
ਆਇਰ ਸ਼ਹਿਰ ਆ ਗਈ, ਹਨਾ?
ਹਾਂਜੀ।
ਹਾਂਜੀ ਹਾਂਜੀ।
ਆਇਰ ਸ਼ਹਿਰ ਚ ਆ ਗਈ ਸੱਜਣੋ ਕ੍ਰੋਸ ਅੰਗ ਦੇ ਵਿੱਚ। ਵੈੜ ਸੂਈ ਸਵਾਈ।
ਪਹਿਲਾਂ ਵੱਛੀ ਆ, ਇਹਦੇ ਕੋਲ 9 ਕਿਲੋ ਕੋਈ ਵੀਰ ਬੋਲੀ ਲਾ ਲੇ, ਦੁੱਧ ਲਾ ਲੇ।
ਅੱਛਾ।
ਡੈਮਡ ਬੱਚਾ ਆ, ਡੈਮਡ ਦਾ ਪੀਸ ਸੀ। ਵੀਰਾਂ ਦੀ ਡਿਮਾਂਡ ਹੈ ਹਰ ਸ਼ਹਿਰ ਜਰਸੀਆਂ ਵੱਛੀਆਂ ਲਿਆ ਕੇ ਦਿਓ।
ਵਾਹ ਵਾਹ ਵਾਹ। ਥਾਣ ਬੜਾ ਚੰਗਾ ਲੱਗਾ, ਹਨਾ? ਹੂੰ।
ਹਾੜੀ ਵਾਲਾ ਲੇਵਾ ਲੱਗਾ ਕਰਮਾਂ ਵਾਲੀ ਨੂੰ।
ਸਫ਼ਾਈ ਬੜੀ ਇੱਕ ਵੱਛੀ ਨੂੰ ਲੱਗੀ ਹੈ ਚੰਗੀ।
ਅੰਕਲ ਚਿਹਰਾ ਦਿਖਾਇਓ ਵੱਛੀ ਦਾ।
ਵਾਹ ਵਾਹ ਯਾਰ, ਬਹੁਤ ਸੋਹਣੀ ਆ।
ਲੈ ਕੋਲੀ 'ਚ ਪਾਣੀ ਪੀਣ ਵਾਲੀ ਆ, ਚੱਪਾ ਚੱਪਾ ਕੰਨ ਲੱਗੇ ਜਿੱਦਾਂ ਕਲਸ਼ਮ ਵਾਲੀ ਚੀਜ਼ੀ ਤੇ ਫੁੱਟ ਹੁੰਦੀ ਹੈ।
ਨਹੀਂ, ਚੰਗੀ ਆ। ਵੱਛੀ ਗੋਲ ਮਟੋਲ ਜੀ ਆ। ਥਣ ਵੀ ਚੰਗਾ ਲੱਗਾ।
ਪੂਰੀ ਭਰ ਕੇ ਤੇ ਮੱਥੇ ਰੱਖਦੇ ਪਾਣੀ ਦੀ ਡੁੱਲੂ ਗਾਂ। ਇਦਾਂ ਕਹਿ। ਹਾਂ
ਵੇਖਿਓ ਵੇਖਿਓ। ਹਾਂ, ਬੜਾ ਤਿਲਕਣਾ ਜਿਹਾ ਨਾ।
ਹਲੋ ਬੱਚਿਆਂ ਕਰਦੀਆਂ ਬੱਚਿਆਂ ਦਾ।
ਲਓ ਜੀ।
ਤੇਰਾ ਅੰਕਲ ਬੱਚੇ ਦਿਖਾ।
ਇਹਦਾ ਬੱਚਾ ਕਿਹੜਾ ਬਾਈ ਜੀ?
ਆਹ ਵੱਛੀ ਪਾਈ ਜੇ ਬਹੁਤ ਚੰਗੀ ਦਿਖਾ ਦਿਓ, ਨਾੜੂ ਦੇ ਬੱਚੇ ਦਿਖਾ ਦਿਓ।
ਅੱਛਾ, ਚਲੋ ਬੰਨੋ ਇਹਨੂੰ।
ਤਾਂ ਦਿਖਾ ਦੇ ਬੱਚਾ ਦਿਖਾ ਦੇ।
ਦਿਖਾ ਦਿੰਦੇ ਗਾਈ ਦੇ ਬੰਦੇ
ਦਿਖਾ ਦੇਣੇ ਤੁਸੀਂ ਬੰਨ ਦੋ।
ਠੀਕ ਹੈ ਜੀ।
ਲਾਇਓ।
ਫੜੋ।
ਲਓ ਸੱਜਣੋ, ਬਰੀਕੀ ਬਰੂਕੀ ਬੜੀ ਆ ਵੈੜ ਦੀ।
ਨਸਲ ਜਾਤ ਬਹੁਤ ਜ਼ਿਆਦਾ ਵਾ।
ਹੂੰ।
ਤੇ ਬਾਕੀ ਸਫਾਈਆਂ ਕਿਤੇ।
ਡੰਗਰ ਜਾਰੇ ਤੇ ਜਗ੍ਹਾ ਭੀੜੀ। ਆ ਵੱਛੀ ਇਹਨੇ ਪਾਈ ਡੱਬੀ।
ਹਾਂਜੀ।
ਨਹੀਂ ਡੱਬੀ ਨਹੀਂ
ਇੱਧਰ ਵੇਖੋ ਸੰਧੂ ਸਾਹਿਬ।
ਕਿਹੜੀ ਵੱਛੀ ਪਾਈ ਨੇ?
ਡੱਬੀ ਇਹ ਜੱਸੀ ਵੱਛੀ ਹੈ ਵੀਰ।
ਆ
ਆ ਆ ਜਿਹੜੀ।
ਹਾਂਜੀ।
ਹੂੰ ਹੂੰ ਹੂੰ।
ਬਖਸ਼ੀ ਹੈ ਬਖਸ਼ੀ ਹੈ।
ਵੱਛੀ ਪਾਈ ਹੈ ਨਾ।
ਤਾਂ ਤੂੰ ਥੋੜਾ ਹਾਂ ਤਾਂ ਅਜੇ ਨਾੜੂ ਦਾ ਬੱਚਾ ਦਿਖਾ ਦਿਓ ਨਾੜੂ ਨਾਲ ਫੜ।
ਠੀਕ ਆ।
ਬੱਚਾ।
ਨਾੜੂ ਦੇ ਹਨਾ।
ਪੰਜ ਇਹ ਦੇਖ ਲਓ ਨਾੜੂ ਨਾਲ ਆ।
ਹੂੰ।
ਸੰਧੂ ਸਾਹਿਬ ਇੱਧਰ ਵੱਛੀ ਵਾਲ ਦਿਖਾਇਓ। ਠੰਡੀ ਇੰਨੀ ਕਾ ਕਰਮ ਵਾਲੀ ਵੇਖੋ।
ਤੇ ਇਹਦਾ ਰੇਟ?
ਰੇਟ ਜਾਇਜ਼, ਕੋਈ ਵੱਛੀ ਦਾ 60 ਨਹੀਂ, ਕੋਈ 65 ਨਹੀਂ, 50 ਦੀ ਵੱਛੀ ਦੇ ਦਈਏ।
ਹੂੰ। 50 ਦੀ।
ਹਾਂਜੀ।
ਹੋਰ ਮਾਨਤਾਨ
ਪੈਂਤੀ
44 ਦੀ ਵੱਛੀ ਦੇ ਦਾਂਗੇ ਜੀ।
44 ਦੀ।
ਹਾਂਜੀ ਹਾਂਜੀ।
ਹਾਂ ਨਾ ਵੱਛੀ ਦੇ ਦਾਂ ਜਸਨ ਹੋਈ।
ਜੈਸਨ ਹੋਈ ਆ।
ਹੋਰ 500 ਛੋਟ ਛੱਪਾ ਕਰ ਦਿਆਂਗੇ।
ਹਜ਼ਾਰ ਹੀ ਕਰੀਏ।
ਹਜ਼ਾਰ ਹੀ ਕਰ ਦਾਂਗੇ ਜੇ ਕਹਤਾ ਹੈ, 43 ਦੀ ਦੇ ਦਾਂਗੇ।
43। ਹਾਂ, ਆ ਗਈ ਪੰਜਵੇਂ ਨੰਬਰ ਤੇ ਸੂਈ ਸਵਾਈ
ਸਹੀ ਵਾਲਾ
ਇਹ ਤੇ 10 ਕਿਲੋ ਇੱਥੇ 10 ਕਿਲੋ ਦੁੱਧ ਆ।
ਸ਼ਾਹੀ ਆਲ ਆ ਗਈ ਹਨਾ। ਆ ਬੱਚਾ ਇਹਦਾ
ਹਾਂਜੀ ਹਾਂਜੀ।
ਨਹੀਂ, ਉਹ ਗਾੜ ਲਾ।
ਉਹ ਅਗਲਾ ਬੱਚਾ ਹਨਾ।
ਨਹੀਂ ਇਹੋ ਬੱਚਾ ਇਹੋ ਇਹੋ ਹੀ ਆ।
ਕਿਹੜਾ ਆ? ਉਹ ਡੱਬਾ।
ਹਾਂ ਹਾਂ ਹਾਂ, ਡੱਬਾ ਬੱਚਾ ਕਾਲਾ ਲਾਲ ਡੱਬਾ।
ਹਾਂਜੀ। ਹਾਂਜੀ ਹਾਂਜੀ।
ਲੈ ਚਲੋ
ਜਾਣੇ ਇੱਕ ਪਿੱਛੇ ਬੱਚੇ ਦਾ ਕਰਦੀ ਥੱਲੇ ਥੱਲੇ।
ਨਾ ਭਾਈ,
ਚਲੋ ਚਲੋ ਜਾਨ।
ਆ ਬੱਚਾ ਪਾਇਆ ਜੀ। ਇਹ ਦੁੱਧ ਕੋਲ ਬਈ ਕਿੰਨਾ ਹੋਊ?
ਇਹ ਤੇ ਇਹ ਤੇ 10 ਕਿਲੋ ਦੁੱਧ ਆ।
10 ਕਿਲੋ।
ਹਾਂਜੀ ਤੇ ਮਿਲਦੀ ਵੰਗੇ ਨਾ ਤੇ ਉਹ ਠੰਡੀ ਠੰਡੀ ਆ ਇਹ ਵੀ। ਫੜ
ਠੀਕ ਹੈ।
ਏ
ਬੱਚੇ ਦਾ ਬਾਹਰ ਕਰਦੀ ਆ।
ਬੱਚੇ ਦਾ।
ਹਾਂਜੀ ਹਾਂਜੀ। ਬਾਬਾ ਫਿਰ ਤੂੜੀ ਸੁੱਟ ਥੱਲੇ।
ਲਓ ਜੀ।
ਉਹ ਠੰਡੀ ਠੰਡੀ ਆ ਵੇਖ ਲਓ, ਉਸ ਤਰ੍ਹਾਂ ਦੀ ਕੋਈ ਨਹੀਂ, ਬੱਚੇ ਦਾ ਪੂਰਾ ਕਰਦੀ ਆ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਚਲੋ ਬੰਦ ਹੋ ਜੀ, ਲੈ ਚਲੋ।
ਬੰਦ। ਚੱਲ ਪੁੱਤ ਚੱਲ ਚੱਲ। ਏ
ਲਓ ਜੀ। ਇਹਦਾ ਰੇਟ
ਸੰਧੂ ਸਾਹਿਬ ਤੇ ਬੜੇ ਭਾਜ ਦੇ ਦੇਣੀ ਆ, ਕੋਈ 55 ਨਹੀਂ, ਕੋਈ 60 ਨਹੀਂ, ਇਹ ਵੱਛੀ ਦੇ ਦੇਣੀ ਦੋ ਘੜ 40 ਦੀ।
38000 ਦੀ।
ਹਾਂਜੀ।
ਉਹ ਦਿੰਦਾ ਨਹੀਂ ਕੋਈ 11 12 ਕਿਲੋ ਵਾਲੀ।
ਨਹੀਂ ਦੇਣੀ, ਨਹੀਂ ਦੇਣੀ।
37 ਦੀ ਜੱਸ ਨੂੰ ਦੇ ਦਾਂਗੇ।
37 ਦੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, 37000। ਲਓ ਜੀ। ਆ ਤੜਕੇ ਦੀ ਕਿੰਨਾ ਕਾ ਹੈ?
ਹੋਰ ਮਾਨਤਾਨ ਕਰ ਦਾਂਗੇ, ਕਰਾ ਲਓ ਕਰਾਉਣਾ ਤੇ। 35 ਦੀ ਜੱਸ ਨੂੰ ਹੋਈ, 35 ਦੀ ਜਾਣ ਦਾਂਗੇ।
35 ਦੀ। ਬਸ ਕਰ ਜਾ ਚਾਚਾ, ਚੋਰੀ ਖੋਲ ਕੇ ਲਿਆਂਦੀਆਂ ਸੀ ਤੂੰ ਨੇ ਜਮਾ ਅੱਜ ਵੱਢੀ ਜਾਣਾ।
ਆ ਸਹੀ ਹਣੇ ਵੱਛੀ ਜ਼ੋਰ ਪਾਈ, ਦੋ ਤਿੰਨ ਘੰਟੇ ਹੋ ਗਏ ਆ, ਉਹ ਜ਼ੋਰ ਪਈ ਜੇ।
ਹਾਂ, ਆ ਇਹ ਰੁਪਈ ਓਕੇ ਨਾ, ਤਾਜੀ ਸੂਈ।
ਹਾਂਜੀ। ਭਾ ਵੇਖੋ ਉੜਦੀਆਂ ਵਾਲੇ ਕਿੰਨੀ ਕੁ ਅੰਕਲ ਜੀ ਚਾਈ ਚਾਈ ਆ।
ਲਓ ਜੀ, ਕਿੰਨਾ ਕੁ ਕੱਢਿਆ ਬੋਲਾ?
ਬਹੁਤ ਚਾਰ ਕਿਲੋ ਚੋਇਆ
ਠੀਕ ਆ। ਵੱਛੀ ਦਿੱਤੀ ਤੇ ਵੱਛਾ?
4 ਕਿਲੋ ਵਾਲੀ ਮੱਛੀ ਦਿੱਤੀ ਬਹੁਤ ਚੰਗੀ ਜਰਸੀ ਦੀ, 4 ਕਿਲੋ ਵਾਲੀ ਦੀ ਚੰਗੀ।
ਲਓ ਜੀ, ਆ ਵੱਛੀ ਦਿੱਤੀ ਆ ਨਾ ਜਿਹੜੀ ਅੱਗੇ ਆ।
ਹਾਂਜੀ।
ਹਾਂਜੀ ਹਾਂਜੀ।
ਬਿਲਕੁਲ। ਤੇ ਰੇਟ ਇਹਦਾ ਬਾਈ ਜੀ?
ਇਹਦਾ ਉੜਦੀਆਂ ਵਾਲਾ ਹੀ ਕੋਈ 50 ਨਹੀਂ, ਕੋਈ 55 ਨਹੀਂ, ਇਹ ਵੱਛੀ ਦੇ ਦੇਣੀ 45000 ਦੀ।
ਹਾਂ ਹਾਂ, ਜੈਸਨ ਓਏ
ਕਰਾ ਲਓ ਮਾਨਤਾਨ ਬਾਕੀ।
ਤੁਸੀਂ ਆਪੇ ਕਰੋ।
42 ਦੀ ਜੱਸ ਨੂੰ ਹੀ ਦੇ ਦਾਂਗੇ।
42 ਦੀ।
42 ਦੀ।
ਚੱਲ ਕਰ ਦੇ।
41 ਦੀ ਦੇ ਦਾਂਗੇ।
ਹੈਂ?
41 ਦੀ ਦੇ ਦਾਂਗੇ।
40 ਦੀ ਫਿਰ ਜਾਣ ਦੇ ਯਾਰ।
ਜਾਣ ਦਾਂਗੇ ਜੀ।
40000
ਇਹ ਰੇਟ ਆਪਾਂ ਉਹ ਪਾਉਂਦੇ ਜਿਹਨਾਂ ਨੇ 200 200 ਛੋਟ ਹੀ ਹੋਣੀ ਆ, ਜਾਇਜ਼ ਰੇਟ ਨਾਲ।
ਇਹ ਨਾ ਆਖਣ ਕਿ 2-4000 ਘਟਾ ਲਗੇ ਇਹ ਕੰਮ ਨਹੀਂ ਹੋਣਾ।
ਹਾਂਜੀ ਹਾਂਜੀ।
ਆ ਗੱਬਣ।
ਇਹ ਗੱਬਣ ਵੱਛੀ ਆ ਗਈ ਆ 15 16 ਕਿਲੋ ਵਾਲੀ।
ਹੂੰ। ਲਓ ਜੀ ਸੱਜਣੋ, ਗੱਬਣ ਆ, ਗਰੰਟੀ ਕੋਈ ਨਹੀਂ ਦੁੱਧ ਦੀ। ਠੀਕ ਆ?
ਇਹ ਜਿੱਦਾਂ ਆਪਾਂ ਦੱਸਿਆ ਉਦਾਂ ਹੀ ਆਪਾਂ ਦੱਸਣ ਡਏ ਆ।
ਇਹ 15 ਦੇ ਦੇ 12 ਦੇ ਦੇ, ਕਿਉਂਕਿ ਅਗਲੇ ਘਰ ਤੋਂ ਲਿਆਂਦੀਆਂ, ਵਪਾਰ ਲੈਣ ਦਾ ਕੀਤਾ ਏ। ਆਖਣ ਨੂੰ ਤੇ 15 ਆਖੀ ਜਾਂਦੇ, ਪਰ ਮੁੜ ਕੇ ਸੇਵਾ ਤੇ ਅਗਲੇ ਦੀ ਡਿਪੈਂਡ ਹੁੰਦਾ ਜੀ।
ਹਾਂਜੀ ਹਾਂਜੀ।
ਹਾਂ। ਇਹ ਤੇ ਭੈਣ ਭਰਾ ਜਿੱਥੋਂ ਲਿਆਂਦੀਆਂ, ਉਹਨੇ ਅੰਦਾਜ਼ਾ ਲਾਇਆ, ਉਹਨੇ ਦੱਸਣਾ ਏ, ਜਿਹਨੇ ਮਾਲਕਾਂ ਨੇ ਚੋਇਆ ਏ ਕਿ ਕਿੰਨਾ ਕੁ ਚੋਇਆ। ਜਿਸ ਤਰ੍ਹਾਂ ਉਹਨਾਂ ਬੋਲਿਆ, ਉਸ ਤਰ੍ਹਾਂ ਹੀ ਇਹਨਾਂ ਕਹਿ ਦੇਣਾ ਕੋ ਲਓ ਜੀ। ਤੇ ਇਹਦਾ ਰੇਟ
ਇਹਦਾ ਰੇਟ ਜਾਇਜ਼ ਕੋਈ 50 ਨਹੀਂ, ਕੋਈ 45 ਨਹੀਂ, ਇਹ 40 ਦੀ ਦੇ ਦੇਣੀ।
ਕਿੰਨਾ ਜੀ? 38 ਦੀ।
ਹਾਂਜੀ,
ਦੋ ਛੱਡ ਦਈਏ।
ਪੈਂਤੀ ਦੇ ਦਾਂਗੇ।
35 ਦੀ ਦੇ ਦਾਂਗੇ, 35 ਦੀ।
35 ਦੀ। ਤਾਂ ਬਸ ਕਰੋ ਹੁਣ ਯਾਰ। ਸੱਜਣੋ 35000 ਦੀ।
ਬਾਕੀ ਵੀਰਾਂ ਨੂੰ ਰਿਕਵੈਸਟ ਆ, ਜਿਹੜੀਆਂ ਗੱਬਣਾਂ ਵੱਛੀਆਂ ਉਹ ਆਪਣੀਆਂ ਇੱਥੋਂ ਪਾਸ ਕਰਕੇ ਖੜੋ, ਸੂਈਆਂ ਚੋ ਚਵਾ ਕੇ ਖੜੋ। ਨਹੀਂ ਕਿਸੇ ਵੀਰ ਭਰਾ ਨੇ ਆਉਣਾ, ਆਨਲਾਈਨ ਮੰਗਾਉਣੀ ਆ, ਆਪਣੀ ਦੰਦਾਂ ਦੀ ਪਿੱਛੇ ਦੀ ਫੁੱਲ ਗਾਰੰਟੀ ਆ। ਕੰਮ
ਲਓ ਜੀ ਸੱਜਣੋ, ਲਿਓ।
ਇੱਕ ਤੋਹਫਾ ਹੋ ਰਿਹਾ ਜੀ ਵੱਡਾ ਵੱਡਾ ਬੀਮ ਕੈਂਟਰ
ਲਓ ਜੀ, ਲਓ। ਇਹ ਰਹਿ ਗਈ ਸੀ, ਇਹ ਵੀ ਪਾ ਦਈਏ ਤੇ ਗੱਬਣ ਤੇ ਟਾਈਮ ਲੈਂਦੀ ਜੇ 15 ਦਿਨ ਸੱਜਣੋ, ਹਨਾ?
15 16 ਦਿਨ
15 16 ਦਿਨ ਲੈ ਜਾਣੇ ਆ ਇਹਨੇ। ਹੂੰ, ਇਹ ਕ੍ਰੋਸ ਅੰਗ ਦੇ ਵਿੱਚ।
ਹੈ ਤੇ ਨਹੀਂ ਜਹਾਜ਼ ਜੱਡੀ ਗਾਂ।
ਰਾਜੀ ਬਾਜੀ ਕ੍ਰੋਸ ਅੰਗ ਦੇ ਵਿੱਚ ਆ ਗਈ ਨਾ।
ਹਾਂਜੀ ਹਾਂਜੀ,
ਲਓ ਜੀ। ਇਹਦੀ ਕਿੰਨੀ ਕੁ ਕੀਮਤ ਜਾਇਜ਼ ਹੋਊਗੀ?
ਜੈ ਜੈ।
ਠੀਕ ਆ। ਕਿ ਕਿੰਨੇ ਦੀ ਦੇ ਦੇਣੀ ਇਹ ਬਈ?
ਇਹ 40 ਦੀ ਜਾਣ ਦਾਂਗੇ।
40 ਦੀ।
ਹਾਂਜੀ, ਬਾਕੀ ਅੰਕਲ ਤੋਂ ਮਾਨ ਤਾਨ ਕਰਾਉਣੇ ਆ।
ਉਹ ਚੋਂ ਕਿੰਨਾ ਕਾ?
ਅੰਕਲ ਕਿੰਨਾ ਕਰ ਦੇਣਾ? ਚੱਲ ਬੋਲ ਚੱਲ।
ਲਓ ਜੀ।
ਦੱਸੋ ਅੰਕਲ ਜੀ ਕਿੰਨਾ ਮਾਨ ਤਾਨ ਕਰ ਦੇਣਾ?
ਅਠੱਤੀ ਹਜ਼ਾਰ ਦੇ ਦਈਏ।
ਹਾਂਜੀ, ਵੇਖ ਲਓ ਤੁਹਾਡੀ ਖੁਸ਼ੀ ਆ।
ਅਠੱਤੀ ਦੀ।
35 ਦੀ ਲਾਓਗੇ ਮੈਨੂੰ ਲੱਗਦਾ ਬੰਨੇ, ਹਨਾ?
ਹਾਂਜੀ।
ਚਲੋ ਦੇ ਦਿਓ। 35000 ਦੀ ਸੱਜਣੋ ਮਿਲ ਜੂਗੀ। ਤੇ 7-8 ਪਸ਼ੂ ਆ ਫੌਜੀ ਫਾਰਮ ਤੇ। ਤਸੱਲੀ ਆ ਕੇ ਤੁਹਾਡਾ ਕੰਮ ਆ, ਆ ਕੇ ਕਰਨਾ। ਮਈਆਂ ਵੀ, ਗੱਬਣਾਂ ਵੀ, ਸੱਜਰਾਂ ਵੀ, ਤਾਜ਼ੀਆਂ ਵੀ, ਹਰ ਤਰ੍ਹਾਂ ਦਾ ਹੀ ਪਸ਼ੂ ਮਿਲੂਗਾ, ਨੀਲੀ ਰਾਵੀ ਤੇ ਜਰਸੀ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।